ਅੱਜ ਫਲੂ ਵਰਗੇ ਸ਼ੱਕੀ ਲੱਛਣਾਂ ਵਾਲੇ ਵਿਅਕਤੀਆਂ ਦੇ ਕੋਵਿਡ-19 ਵਾਇਰਸ ਲਈ 516 ਸੈਂਪਲ ਲਿੱਤੇ ਗਏ ਅਤੇ ਲੈਬ ਤੋਂ ਅੱਜ 553 ਸੈਂਪਲਾਂ ਦੀ ਰਿਪੋਰਟ ਪ੍ਰਾਪਤ ਹੋਣ ਤੇ 5 ਪੋਜ਼ੀਟਿਵ ਕੇਸ ਆਉਣ ਨਾਲ ਪੋਜ਼ੀਟਿਵ ਕੇਸਾਂ ਦੀ ਗਿਣਤੀ 156 ਹੋ ਗਈ ਹੈ। ਜ਼ਿਲ੍ਹੇ ਵਿੱਚ ਅੱਜ ਤੱਕ ਲਿੱਤੇ ਗਏ ਕੁੱਲ ਸੈਂਪਲਾਂ ਦੀ ਗਿਣਤੀ 9437 ਹੋ ਗਈ ਹੈ ਅਤੇ 7814 ਨੈਗੇਟਿਵ ਅਤੇ 1445 ਸੈਂਪਲਾਂ ਦੀ ਰਿਪੋਰਟ ਦਾ ਇੰਤਜ਼ਾਰ ਹੈ। ਪੋਜ਼ੀਟਿਵ ਮਰੀਜ਼ਾਂ ਦੀ ਗਿਣਤੀ 156 ਹੋ ਗਈ ਹੈ ਅਤੇ 26 ਸੈਂਪਲ ਇਨਵੈਲਿਡ ਹਨ। 5 ਲੋਕਾਂ ਦੀ ਮੌਤ ਹੋ ਗਈ ਅਤੇ ਐਕਟਿਵ ਕੇਸ 17 ਹਨ। ਇਹ ਜਾਣਕਾਰੀ Civil Surgeon ਡਾਕਟਰ ਜਸਬੀਰ ਸਿੰਘ ਵੱਲੋਂ ਅੱਜ ਮੀਡੀਆ ਨਾਲ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਅੱਜ ਜ਼ਿਲ੍ਹੇ ਨਾਲ ਸੰਬੰਧਿਤ ਸਬ ਡਿਵੀਜ਼ਨ ਗੜ੍ਹਸ਼ੰਕਰ ਸਹਿਤ ਬਲਾਕ ਪੋਸ਼ੀ ਨਾਲ ਸੰਬੰਧਿਤ 4 ਕੇਸ ਪੋਜ਼ੀਟਿਵ ਪਾਏ ਗਏ ਹਨ, ਜਦਕਿ ਇੱਕ ਕੇਸ ਸਿਹਤ ਬਲਾਕ ਹਾਜੀਪੁਰ ਨਾਲ ਸੰਬੰਧਿਤ ਹੈ। ਅੱਜ ਦੇ ਪੋਜ਼ੀਟਿਵ ਕੇਸਾਂ ਵਿੱਚੋਂ 3 ਕੇਸ ਦੂਜੇ ਸੂਬਿਆਂ ਤੋਂ ਰਿਟਰਨ ਅਤੇ 2 ਕੇਸ ਪਹਿਲਾਂ ਤੋਂ ਪੋਜ਼ੀਟਿਵ ਮਰੀਜ਼ਾਂ ਦੇ ਸੰਪਰਕ ਵਾਲੇ ਹਨ। ਸਿਹਤ ਐਡਵਾਈਜ਼ਰੀ ਜਾਰੀ ਕਰਦੇ ਹੋਏ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਘਰ ਤੋਂ ਬਾਹਰ ਨਿਕਲਣ ਸਮੇਂ ਮੂੰਹ ਤੇ ਮਾਸਕ ਅਤੇ ਸਮਾਜਿਕ ਦੂਰੀ ਦੇ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਅਤੇ ਜੇਕਰ ਕੋਈ ਇਸ ਦੀ ਪਾਲਣਾ ਨਹੀਂ ਕਰਦਾ, ਉਸ ਨੂੰ ਸਰਕਾਰ ਵੱਲੋਂ ਜੁਰਮਾਨਾ ਕੀਤਾ ਜਾਵੇਗਾ।
ਹਾਂ, ਜ਼ਿਲ੍ਹਾ Hoshiyarpur ਦੇ ਅੰਦਰ ਅੱਜ ਸਾਡੇ ਕੋਲੇ 5 ਕੇਸ ਜਿਹੜੇ ਨੇ ਉਹ ਪੋਜ਼ੀਟਿਵ ਹੋਰ ਆਏ ਨੇ ਔਰ ਹੁਣ ਤੱਕ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ 9437 ਸੈਂਪਲ ਟੋਟਲ ਕਰ ਚੁੱਕੇ ਹਾਂ, ਜਿਹਦੇ ਵਿੱਚੋਂ 7814 ਸੈਂਪਲ ਸਾਡੇ ਜਿਹੜੇ ਹੁਣ ਤੱਕ ਨੈਗੇਟਿਵ ਆ ਚੁੱਕੇ ਆ ਔਰ 156 ਸਾਡੇ ਸੈਂਪਲ ਜਿਹੜੇ ਆ ਪੋਜ਼ੀਟਿਵ ਆਏ ਆ ਹੁਣ ਤੱਕ ਔਰ 5 ਡੈਥਸ ਹੋਈਆਂ ਨੇ। ਔਰ ਜਿਹੜੇ ਸੈਂਪਲ ਸਾਡੇ ਅੱਜ ਹੋਏ ਆ ਉਹ 516 ਸੈਂਪਲ ਅੱਜ ਲਏ ਗਏ ਆ, ਜਿਹੜੇ ਕਿ ਅਸੀਂ ਲੈਬੋਰਟਰੀ ਨੂੰ ਭੇਜਣ ਲੱਗੇ ਹਾਂ। ਔਰ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਜਦੋਂ ਵੀ ਬਾਹਰ ਨਿਕਲਣਾ, ਆਪਣੇ ਮਾਸਕ ਲੈ ਕੇ ਬਾਹਰ ਨਿਕਲਣਾ, ਕਿਉਂਕਿ ਇਹਦੀ ਲੋਕਲ ਟਰਾਂਸਮਿਸ਼ਨ ਜਿਹੜੀ ਹੈ ਆਪਣਾ physical distancing plus mask plus ਜਿਹੜਾ ਹੈਂਡ ਹਾਈਜੀਨ ਜਿਹੜੀਆਂ ਇਹ ਜਿਹੜੀਆਂ ਐਟੀਕੇਟਸ ਨੇ, ਇਹ ਸਾਨੂੰ ਰੈਗੂਲਰਲੀ ਅਡੋਪਟ ਕਰਨੇ ਪੈਣਗੇ ਤਾਂ ਕਿ ਇਹਦੀ ਰੋਕਥਾਮ ਹੋ ਸਕੇ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.